ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਸਤ ਸੰਗਤ, ਆਓ ਰਸਨਾ ਨੂੰ ਪਵਿੱਤਰ ਕਰੀਏ, ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਫਤਿਹ ਦੁਹਰਾਈਏ, ਕੋਈ ਵੀ ਰਸਨਾ ਵਾਂਝਿਆ ਨਾ ਰਹਿ ਜਾਵੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਨੇ ਗੁਰੂ ਸਾਹਿਬਾਨ ਤੇ ਧੰਨ ਨੇ ਉਹਨਾਂ ਦੀਆਂ ਸ਼ਹੀਦ ਫੌਜਾਂ, ਧੰਨ ਨੇ ਬਾਬਾ ਦੀਪ ਸਿੰਘ ਜੀ, ਧੰਨ ਨੇ ਬਾਬਾ ਨੌਧ ਸਿੰਘ ਜੀ ਤੇ ਧੰਨ ਨੇ ਸਾਰੇ ਸ਼ਹੀਦ ਸਿੰਘ। ਸਾਧ ਸੰਗਤ ਜੀ, ਜਿਹੜੇ ਸ਼ਹੀਦ ਸਿੰਘ ਹੁੰਦੇ ਨੇ ਉਹਨਾਂ ਦਾ ਜਿਹੜਾ ਸੁਭਾਅ ਹੈ ਪਰਉਪਕਾਰੀ ਬਿਰਤੀ ਵਾਲੇ ਹੁੰਦੇ ਨੇ, ਉਹਨਾਂ ਦਾ ਸੁਭਾਅ ਪਰਉਪਕਾਰ ਵਾਲਾ ਹੁੰਦਾ ਹੈ। ਜਦੋਂ ਜਿੰਨਾ ਟਾਈਮ ਉਹ ਸਰੀਰ ਕਰਕੇ ਇਸ ਦੁਨੀਆ 'ਚ ਵਿਚਰਦੇ ਨੇ, ਉਹ ਹਮੇਸ਼ਾ ਪਰਉਪਕਾਰ ਦੀ ਬਿਰਤੀ ਨਾਲ ਵਿਚਰਦੇ ਨੇ, ਸਾਰੀ ਦੁਨੀਆ ਦਾ ਭਲਾ ਕਰਦੇ ਨੇ। ਤੇ ਜਦੋਂ ਸਰੀਰ ਕਰਕੇ ਓਹਲਾ ਦੇ ਜਾਂਦੇ ਨੇ ਤੇ ਰਹਿੰਦੀ ਦੁਨੀਆ ਤੱਕ ਉਹਨਾਂ ਦੀ ਕਮਾਈ ਤੇ ਉਹ ਵਰਤਦੇ ਰਹਿੰਦੇ ਨੇ, ਉਹ ਕਿਤੇ ਜਾਇਆ ਨਹੀਂ ਕਰਦੇ। ਸਾਧ ਸੰਗਤ ਜੀ, ਤੇ ਜਿੰਨਾ ਚਿਰ ਤੱਕ ਇਹ ਧਰਤੀ ਹੈ ਓਨਾ ਚਿਰ ਤੱਕ ਜਿਹੜੇ ਸ਼ਹੀਦ ਸਿੰਘ ਨੇ ਗੁਰੂ ਕੇ, ਉਹ ਸਾਰੀ ਸੰਗਤ ਦਾ, ਸਾਰੀ ਲੋਕਾਈ ਦਾ ਭਲਾ ਕਰਦੇ ਰਹਿਣਗੇ। ਸਾਧ ਸੰਗਤ ਜੀ, ਜੇ ਕੋਈ ਰੋਗੀ ਆਉਂਦਾ ਆ ਤੇ ਉਹਦਾ ਰੋਗ ਕੱਟਦੇ ਨੇ, ਕੋਈ ਦੁਖੀ ਹੁੰਦਾ ਤੇ ਉਹਦਾ ਦੁੱਖ ਕੱਟਦੇ ਨੇ। ਸਾਧ ਸੰਗਤ ਜੀ, ਕਰਮ ਬਦਲਣ ਦੀ ਸ਼ਮਤਾ ਰੱਖਦੇ ਨੇ ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਮਹਾਰਾਜ। ਸੋ ਸਾਧ ਸੰਗਤ ਜੀ, ਹਮੇਸ਼ਾ ਸ਼ਹੀਦ ਸਿੰਘਾਂ ਦੀ ਵਡਿਆਈ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਜਿਹੜਾ ਸ਼ਹੀਦ ਸਿੰਘਾਂ ਦੀ ਵਡਿਆਈ ਕਰਦਾ ਆ, ਗੁਰੂ ਸਾਹਿਬਾਨ ਅਕਾਲ ਪੁਰਖ ਵਾਹਿਗੁਰੂ ਜੀ ਉਹਨਾਂ ਤੇ ਬੜੇ ਪ੍ਰਸੰਨ ਹੁੰਦੇ ਨੇ। ਸਾਧ ਸੰਗਤ ਜੀ, ਸ਼ਹੀਦਾਂ ਨੂੰ ਧੰਨ ਕਹਿ ਦੇਣਾ ਚਾਹੀਦਾ, ਉਹਨਾਂ ਦੇ ਅਸਥਾਨਾਂ ਤੇ ਜਾ ਕੇ ਸਾਨੂੰ ਸੇਵਾ ਕਰਨੀ ਚਾਹੀਦੀ ਹੈ, ਬਾਣੀ ਪੜ੍ਹਨੀ ਚਾਹੀਦੀ ਹੈ, ਕਿਉਂਕਿ ਸ਼ਹੀਦਾਂ ਦੇ ਅਸਥਾਨਾਂ ਤੇ ਕੀਤੀ ਹੋਈ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਜਿਹੜਾ ਵੀ ਕੋਈ ਸ਼ਹੀਦ ਸਿੰਘਾਂ ਦੇ ਅਸਥਾਨ ਤੇ ਜਾ ਕੇ ਅਰਦਾਸ ਕਰੇ ਤੇ ਉਹਦੀ ਅਰਦਾਸ ਪੂਰੀ ਨਹੀਂ ਹੁੰਦੀ, ਇਹਦਾ ਮਤਲਬ ਕੋਈ ਨਾ ਕੋਈ ਕਮੀ ਰਹਿ ਰਹੀ ਹੈ, ਉਹ ਅਰਦਾਸ ਸਹੀ ਤਰੀਕੇ ਨਾਲ ਨਹੀਂ ਕੀਤੀ ਜਾ ਰਹੀ। ਕਿਉਂਕਿ ਸਾਧ ਸੰਗਤ ਜੀ, ਅਰਦਾਸ ਜ਼ਰੂਰੀ ਨਹੀਂ ਕਿ ਲੰਮੀ ਚੌੜੀ ਹੋਵੇ ਜਾਂ ਬੋਲ ਕੇ ਕੀਤੀ ਜਾਵੇ। ਕਈ ਵਾਰ ਜਦੋਂ ਅੰਦਰੋਂ ਤਾਰ ਜੁੜੀ ਹੋਵੇ ਤਾਂ ਚੁੱਪ ਚਪੀਤੇ ਮਨ ਦੇ ਨਾਲ ਕਹੀ ਹੋਈ ਗੱਲ ਵੀ ਪਰਮਾਤਮਾ ਪ੍ਰਵਾਨ ਕਰ ਲੈਂਦਾ ਹੈ। ਤੇ ਕਈ ਵਾਰੀ ਅਸੀਂ ਘੰਟਾ ਘੰਟਾ ਭਾਵੇਂ ਖੜ੍ਹੇ ਹੋ ਕੇ ਅਰਦਾਸ ਕਰਦੇ ਰਹੀਏ, ਜੇ ਅੰਦਰ ਦੀ ਤਾਰ ਨਹੀਂ ਜੁੜੀ ਤੇ ਉਹ ਅਰਦਾਸ ਪ੍ਰਵਾਨ ਨਹੀਂ ਹੁੰਦੀ। ਸੋ ਅਰਦਾਸ ਜੇ ਅਸੀਂ ਆਪਣੀ ਕਬੂਲ ਕਰਵਾਉਣਾ ਚਾਹੁੰਦੇ ਹਾਂ ਤੇ ਸਾਡਾ ਜਿਹੜਾ ਕਨੈਕਸ਼ਨ ਹੈ ਸ਼ਹੀਦ ਸਿੰਘਾਂ ਨਾਲ, ਬਾਬਾ ਦੀਪ ਸਿੰਘ ਜੀ ਨਾਲ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜਿਆ ਹੋਣਾ ਚਾਹੀਦਾ, ਲੱਗਾ ਹੋਣਾ ਚਾਹੀਦਾ ਆ, ਫਿਰ ਸਾਡੀ ਕੋਈ ਵੀ ਅਰਦਾਸ ਵਿਅਰਥ ਨਹੀਂ ਜਾਏਗੀ। ਸਾਧ ਸੰਗਤ ਜੀ, ਸੋ ਸ਼ਹੀਦਾਂ ਦੀਆਂ ਵਡਿਆਈਆਂ ਜਿਵੇਂ ਅਸੀਂ ਨਿੱਤ ਕਰਦੇ ਹਾਂ, ਉਹਨਾਂ ਦੀਆਂ ਸਾਖੀਆਂ ਸੁਣਦੇ ਹਾਂ ਕਿ ਕਿਵੇਂ ਸ਼ਹੀਦ ਸਿੰਘ, ਕਿਵੇਂ ਗੁਰੂ ਕੀ ਲਾਡਲੀ ਫੌਜ, ਕਿਵੇਂ ਪਿਆਰੇ ਬਾਬਾ ਦੀਪ ਸਿੰਘ ਜੀ, ਕਿਵੇਂ ਪਿਆਰੇ ਬਾਬਾ ਨੌਧ ਸਿੰਘ ਜੀ ਕਿਵੇਂ ਸੰਗਤ ਦੇ ਨਾਲ ਵਰਤਦੇ ਨੇ, ਕਿਵੇਂ ਸਾਰੀ ਦੁਨੀਆ ਦਾ, ਦੁਖੀਆਂ ਦਾ, ਦਰਦੀਆਂ ਦਾ ਭਲਾ ਕਰਦੇ ਨੇ, ਰੋਗੀਆਂ ਦੇ ਰੋਗ ਕੱਟਦੇ ਨੇ। ਕੋਈ ਕੈਸੀ ਵੀ ਮਨੋਕਾਮਨਾ ਲੈ ਕੇ ਜੇ ਕੋਈ ਆਉਂਦਾ ਆ ਬਾਬਾ ਦੀਪ ਸਿੰਘ ਜੀ ਦੇ ਦਰ ਤੇ, ਕੋਈ ਪੁਕਾਰ ਕਰੇ, ਜਿਹੜਾ ਵੀ ਬਾਬਾ ਦੀਪ ਸਿੰਘ ਜੀ ਦਾ ਲੜ ਫੜ ਲੈਂਦਾ ਆ, ਆਪਣਾ ਹੱਥ ਬਾਬਾ ਦੀਪ ਸਿੰਘ ਜੀ ਨੂੰ ਫੜਾ ਦਿੰਦਾ ਹੈ, ਫਿਰ ਬਾਬਾ ਦੀਪ ਸਿੰਘ ਜੀ ਉਹਦਾ ਕਦੀ ਹੱਥ ਨਹੀਂ ਛੱਡਦੇ।
ਫਿਰ ਉਹਨੂੰ ਅੰਤ ਤੱਕ ਉਹਦਾ ਸਾਥ ਦਿੰਦੇ ਨੇ, ਉਹਨੂੰ ਦੁਨੀਆ ਦੇ ਸਾਹਮਣੇ ਸ਼ਰਮਿੰਦਾ ਨਹੀਂ ਹੋਣ ਦਿੰਦੇ। ਵੱਡੇ ਤੋਂ ਵੱਡਾ ਦੁੱਖ ਵੀ ਆ ਜਾਂਦਾ ਹੈ ਤੇ ਬਾਬਾ ਦੀਪ ਸਿੰਘ ਜੀ ਨਾਲ ਖੜ੍ਹੇ ਹੋਣ ਤੇ ਉਹ ਦੁੱਖ ਨੂੰ ਦੁੱਖ ਸਾਨੂੰ ਲੱਗਦਾ ਹੀ ਨਹੀਂ, ਉਹ ਦੁੱਖ ਚੋਂ ਵੀ ਅਸੀਂ ਸੁੱਖ ਲੱਭ ਲੈਂਦੇ ਹਾਂ। ਸਾਧ ਸੰਗਤ ਜੀ, ਐਸੀ ਹੁੰਦੀ ਹੈ ਸ਼ਹੀਦ ਸਿੰਘਾਂ ਦੀ ਬਰਕਤ, ਸ਼ਹੀਦ ਸਿੰਘਾਂ ਦੀ ਕਮਾਈ। ਸੋ ਪਿਆਰੇ ਬਾਬਾ ਦੀਪ ਸਿੰਘ ਜੀ ਨੂੰ ਹਮੇਸ਼ਾ ਧੰਨ ਕਹਿਣਾ ਚਾਹੀਦਾ, ਉਹਨਾਂ ਦੀ ਵਡਿਆਈ ਕਰਦੇ ਰਹਿਣਾ ਚਾਹੀਦਾ ਤੇ ਉਹਨਾਂ ਦੇ ਅਸਥਾਨਾਂ ਤੇ ਜਾ ਕੇ ਸਾਨੂੰ ਸੇਵਾ ਕਰਨ ਦਾ ਵੀ ਬੜਾ ਵਧੇਰੇ ਫਲ ਮਿਲਦਾ ਹੈ। ਸਾਧ ਸੰਗਤ ਜੀ, ਸੇਵਾ ਜਿਹੜੀ ਹੈ ਸਾਡੇ ਕਰਮਾਂ ਦੇ ਰੋਗ ਕੱਟਦੀ ਹੈ, ਸਾਡੇ ਕਰਮਾਂ ਨੂੰ ਬਦਲ ਕੇ ਰੱਖ ਦਿੰਦੀ ਹੈ। ਸਾਧ ਸੰਗਤ ਜੀ, ਹਮੇਸ਼ਾ ਸੇਵਾ ਕਰਦੇ ਰਹਿਣਾ ਚਾਹੀਦਾ ਹੈ, ਬਾਣੀ ਪੜ੍ਹਦੇ ਰਹਿਣਾ ਚਾਹੀਦਾ। ਸੋ ਅੱਜ ਜਿਹੜੀ ਸਾਧ ਸੰਗਤ ਜੀ ਅਸੀਂ ਸਾਖੀ ਹੱਡ ਬੀਤੀ ਸਾਂਝੀ ਕਰਨੀ ਹੈ, ਉਹ ਕਿਵੇਂ ਬਾਬਾ ਦੀਪ ਸਿੰਘ ਜੀ ਆਪਣੇ ਪਿਆਰਿਆਂ ਦੇ ਨਾਲ ਵਰਤਦੇ ਨੇ। ਜਿਹੜਾ ਵੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦਾ ਹੈ ਤੇ ਬੜੇ ਟਾਈਮ ਤੋਂ ਭਰਦਾ ਹੈ, ਆਪਣੀਆਂ ਆਸਾਂ ਵੀ ਪੂਰੀਆਂ ਕਰਵਾਈਆਂ, ਫਿਰ ਵੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦਾ ਰਹੇ, ਤੇ ਫਿਰ ਉਹਨੂੰ ਅੱਗੇ ਜਾ ਕੇ ਕੀ ਮਿਲਦਾ ਹੈ? ਮਤਲਬ ਇਹ ਹੈ ਨਾ ਕਿ ਇੱਕ ਅਸੀਂ ਪੰਜ ਚੁਪਹਿਰੇ ਸੁੱਖੇ ਤੇ ਮੈਂ ਪੰਜ ਚੁਪਹਿਰੇ ਕੱਟ ਲਏ, ਫਿਰ ਮੈਂ ਘਰ ਬਹਿ ਗਿਆ। ਮੈਂ ਗਿਆਰਾਂ ਚੁਪਹਿਰੇ ਸੁੱਖਿਆ ਤੇ ਮੈਂ ਗਿਆਰਾਂ ਚੁਪਹਿਰੇ ਕੱਟੇ ਤੇ ਫਿਰ ਮੈਂ ਘਰ ਬਹਿ ਗਿਆ। ਇੱਕ ਐਸੇ ਗੁਰਸਿੱਖ ਹੁੰਦੇ ਨੇ ਜਿਨ੍ਹਾਂ ਨੇ ਪੰਜ ਚੁਪਹਿਰੇ ਕੱਟੇ, ਆਸ ਪੂਰੀ ਹੋਈ, ਉਹਨਾਂ ਨੇ ਦਰ ਤੇ ਜਾਣਾ ਨਹੀਂ ਛੱਡਿਆ। ਇੱਕ ਐਸੇ ਨੇ ਜਿਨ੍ਹਾਂ ਨੇ ਗਿਆਰਾਂ ਚੁਪਹਿਰੇ ਸੁੱਖੇ ਸੀ ਪਰ ਅਰਦਾਸ ਪੂਰੀ ਹੋ ਗਈ, ਫਿਰ ਵੀ ਚੁਪਹਿਰੇ ਨਹੀਂ ਛੱਡੇ, ਚੁਪਹਿਰਿਆਂ ਦੀ ਹਾਜ਼ਰੀ ਜਾਰੀ ਰੱਖੀ। ਫਿਰ ਉਹਨਾਂ ਨੂੰ ਅੱਗੇ ਜਾ ਕੇ ਕੀ ਪ੍ਰਾਪਤ ਹੁੰਦਾ ਆ? ਜਿਹੜਾ ਬਾਬਾ ਜੀ ਦੇ ਦਰ ਨੂੰ ਨਹੀਂ ਛੱਡਦਾ, ਆਸਾਂ ਮੁਰਾਦਾਂ ਪੂਰੀਆਂ ਹੋਣ ਤੋਂ ਬਾਅਦ ਵੀ ਬਾਬਾ ਦੀਪ ਸਿੰਘ ਜੀ ਦਾ ਲੜ ਨਹੀਂ ਛੱਡਦਾ, ਘਰ ਵਿੱਚ ਦੁੱਖ ਸੀ, ਦੁੱਖ ਨਿਕਲ ਗਿਆ, ਸੁੱਖ ਆ ਗਿਆ, ਫਿਰ ਵੀ ਬਾਬਾ ਦੀਪ ਸਿੰਘ ਜੀ ਨੂੰ ਯਾਦ ਰੱਖਿਆ, ਫਿਰ ਉਹਨਾਂ ਨੂੰ ਅੱਗੇ ਜਾ ਕੇ ਕੀ ਪ੍ਰਾਪਤ ਹੁੰਦਾ ਹੈ? ਅੱਜ ਜਿਹੜੀ ਅਸੀਂ ਸਾਖੀ ਸਾਂਝੀ ਕਰਨ ਲੱਗੇ ਹਾਂ, ਉਹਦੇ ਵਿੱਚ ਸਾਨੂੰ ਉਹ ਸਿੱਖਣ ਨੂੰ ਮਿਲੇਗਾ, ਉਹ ਦੇਖਣ ਨੂੰ ਮਿਲੇਗਾ ਕਿ ਜਿਹੜਾ ਵੀ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਨਾਲ ਹਮੇਸ਼ਾ ਲਈ ਜੁੜ ਜਾਂਦਾ ਆ, ਉਹਨਾਂ ਨੂੰ ਫਿਰ ਕੀ ਮਿਲਦਾ ਹੈ। ਸਾਧ ਸੰਗਤ ਜੀ,
ਸਾਧ ਸੰਗਤ ਜੀ, ਜਿਹੜੀ ਅੱਜ ਅਸੀਂ ਸਾਖੀ ਸਾਂਝੀ ਕਰਨ ਜਾ ਰਹੇ ਹਾਂ, ਇੱਕ ਵੀਰ ਆਪਣੀ ਹੱਡ ਬੀਤੀ ਸੁਣਾਉਂਦਾ ਹੈ। ਉਹ ਵੀਰ ਦੱਸਦਾ ਆ, ਉਹ ਵੀਰ ਜਿਹੜਾ ਹੈ ਕਹਿੰਦਾ ਕਿ ਮੈਂ ਮਜੀਠੇ ਦੇ ਏਰੀਆ ਦਾ ਰਹਿਣ ਵਾਲਾ ਹਾਂ, ਯਾਨੀ ਕਿ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਚੋਂ ਹੀ ਆ ਮੈਂ। ਕਹਿੰਦਾ ਕਿ ਮੈਂ ਸ਼ੁਰੂ ਤੋਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਂਦਾ। ਕਹਿੰਦਾ ਕਿ ਮੇਰਾ ਵਿਆਹ ਹੁੰਦਾ ਆ ਤੇ ਘਰ 'ਚ ਕੋਈ ਬੱਚਾ ਨਹੀਂ ਹੁੰਦਾ, ਤੇ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਅਰਦਾਸ ਬੇਨਤੀ ਕਰਦਾ ਹਾਂ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ, ਘਰ ਪੁੱਤਰ ਦੀ ਦਾਤ ਬਖਸ਼ੋ ਤੇ ਮੈਂ ਆਪ ਜੀ ਦੇ ਦਰ ਤੇ ਗਿਆਰਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਾਂਗਾ। ਤੇ ਬਾਬਾ ਦੀਪ ਸਿੰਘ ਜੀ ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਸ਼ੁਰੂ ਕਰ ਦਿੰਦਾ ਹਾਂ, ਬਾਣੀ ਪੜ੍ਹਨੀ, ਜਦੋਂ ਟਾਈਮ ਲੱਗਣਾ ਸੇਵਾ ਕਰਨੀ, ਸਿਮਰਨ ਕਰਦੇ ਰਹਿਣਾ, ਹਮੇਸ਼ਾ ਧੰਨ ਕਹਿਣਾ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਹਮੇਸ਼ਾ ਧੰਨ ਕਹਿੰਦੇ ਰਹਿਣਾ ਬਾਬਾ ਜੀ ਨੂੰ। ਕਹਿੰਦਾ ਬੜਾ ਭਰੋਸਾ ਸੀ, ਬੜੀ ਸ਼ਰਧਾ ਸੀ, ਮੈਨੂੰ ਪਤਾ ਸੀ ਕਿ ਬਾਬਾ ਦੀਪ ਸਿੰਘ ਜੀ ਮੇਰੀ ਜ਼ਰੂਰ ਸੁਣਨਗੇ। ਕਹਿੰਦਾ ਕਿ ਮੈਂ ਗਿਆਰਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ, ਬਾਬਾ ਦੀਪ ਸਿੰਘ ਜੀ ਮੇਰੇ ਤੇ ਤਰੁੱਠਦੇ ਨੇ ਤੇ ਬਾਬਾ ਦੀਪ ਸਿੰਘ ਜੀ ਕਿਰਪਾ ਦੇ ਨਾਲ ਸਮਾਂ ਪਾ ਕੇ ਮੇਰੇ ਘਰ ਪੁੱਤਰ ਮਿਲਦਾ ਹੈ ਮੈਨੂੰ, ਪੁੱਤਰ ਦੀ ਦਾਤ ਬਾਬਾ ਦੀਪ ਸਿੰਘ ਜੀ ਆਪਣੇ ਖਜ਼ਾਨੇ ਚੋਂ ਮੈਨੂੰ ਦਿੰਦੇ ਨੇ। ਕਹਿੰਦਾ ਮਨ ਬੜਾ ਪ੍ਰਸੰਨ ਹੋਇਆ।
ਕਹਿੰਦਾ ਮਨ ਪ੍ਰਸੰਨ ਹੋਇਆ ਤੇ ਮੈਂ ਬਾਬਾ ਦੀਪ ਸਿੰਘ ਜੀ ਦਾ ਦਰ ਨਹੀਂ ਛੱਡਿਆ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਣਾ ਮੈਂ ਆਰੰਭ ਰੱਖਿਆ। ਤੇ ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਅਰਦਾਸਾਂ ਕਰਦੇ ਰਹਿਣਾ ਕਿ ਬਾਬਾ ਦੀਪ ਸਿੰਘ ਜੀ, ਕਹਿੰਦਾ ਮੈਂ ਕੋਈ ਨਾ ਕੋਈ ਮੰਗ ਬਾਬਾ ਦੀਪ ਸਿੰਘ ਜੀ ਦੇ ਅੱਗੇ ਰੱਖੀ ਰੱਖੀ, ਕੋਈ ਨਾ ਕੋਈ ਰਾਖੀ ਛੱਡਣੀ। ਉਹ ਕਹਿੰਦਾ ਕਿ ਫਿਰ ਮੈਂ ਜਦੋਂ ਮੈਨੂੰ ਪੁੱਤਰ ਦੀ ਦਾਤ ਮਿਲ ਗਈ, ਫਿਰ ਮੈਂ ਬਾਬਾ ਦੀਪ ਸਿੰਘ ਜੀ ਨੂੰ ਕਿਹਾ ਕਿ ਬਾਬਾ ਦੀਪ ਸਿੰਘ ਜੀ, ਕਿ ਜਿਹੜੀ ਮੈਂ ਜੋਬ ਕਰਦਾ ਆ ਉਹ ਜੋਬ 'ਤੇ ਮੇਰੀ ਤਨਖਾਹ ਘੱਟ ਹੈ, ਮੇਰੇ ਕਿ ਮੇਰੇ 'ਤੇ ਕਿਰਪਾ ਕਰੋ ਕਿ ਮੇਰੀ ਐਸੀ ਨੌਕਰੀ ਲੱਗੇ ਕਿ ਮੇਰਾ ਘਰ ਦਾ ਗੁਜ਼ਾਰਾ ਵਧੀਆ ਚੱਲ ਸਕੇ, ਮੈਂ ਤੁਹਾਡਾ ਦਸਵੰਧ ਵੀ ਕੱਢ ਸਕਾਂ। ਕਹਿੰਦੇ ਕਿ ਐਸੀ ਅਰਦਾਸ ਕੀਤੀ, ਬਾਬਾ ਦੀਪ ਸਿੰਘ ਦੀ ਕਿਰਪਾ ਹੁੰਦੀ ਹੈ, ਮੈਂ ਕੁਛ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦਾ ਹਾਂ, ਚੁਪਹਿਰਾ ਸਾਹਿਬ 'ਤੇ ਜਾਣਾ ਨਹੀਂ ਛੱਡਦਾ, ਅਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੁੰਦੀ ਹੈ ਅਤੇ ਜੋਬ ਵੀ ਮੈਨੂੰ ਵਧੀਆ ਮਿਲ ਜਾਂਦੀ ਆ, ਕਾਫੀ ਵਧੀਆ ਜੋਬ ਮਿਲ ਜਾਂਦੀ ਹੈ ਜਿਹਦੇ ਵਿੱਚ ਤਨਖਾਹ ਕਾਫੀ ਜ਼ਿਆਦਾ ਹੁੰਦੀ ਆ, ਮੈਂ ਦਸਵੰਧ ਵੀ ਵਧੀਆ ਕੱਢ ਲੈਂਦਾ, ਘਰ ਦਾ ਗੁਜ਼ਾਰਾ ਵੀ ਵਧੀਆ ਹੁੰਦਾ। ਕਹਿੰਦੇ ਕਿ ਇਸ ਤਰੀਕੇ ਨਾਲ ਮੈਂ ਕੋਈ ਨਾ ਕੋਈ ਆਸ ਮੁਰਾਦ ਬਾਬਾ ਜੀ ਕੋਲ ਮੰਗਦਿਆਂ ਰਹਿਣਾ। ਬਾ ਕਹਿੰਦਾ ਕਿ ਸਮਾਂ ਗੁਜ਼ਰਦਾ ਆ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਕੋਈ ਐਸੀ ਚੀਜ਼ ਨਹੀਂ ਆ ਜਿਹੜੀ ਘਰ ਦੇ ਵਿੱਚ ਨਾ ਹੋਵੇ। ਹਰ ਇੱਕ ਹਰ ਇੱਕ ਚੀਜ਼ ਜਿਹੜੀ ਕਿਸੇ ਵੀ ਪਰਿਵਾਰ ਨੂੰ ਖੁਸ਼ ਰਹਿਣ ਵਾਸਤੇ ਚਾਹੀਦੀ ਹੁੰਦੀ ਹੈ ਮੇਰੇ ਕੋਲ ਸੀ। ਪੁੱਤਰ ਸੀ, ਪਰਿਵਾਰ ਸੀ ਵਧੀਆ, ਘਰ ਵਿੱਚ ਸਾਰੀਆਂ ਸੁੱਖ ਸੁਵਿਧਾ ਸੀ, ਹਰ ਇੱਕ ਚੀਜ਼ ਬਾਬਾ ਦੀਪ ਸਿੰਘ ਜੀ ਨੇ ਆਪਣੇ ਖਜ਼ਾਨੇ ਚੋਂ ਦਿੱਤੀ ਮੈਨੂੰ। ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਹੁਣ ਅਰਦਾਸ ਕੀਤੀ। ਕਹਿੰਦਾ ਮੈਂ ਮਨ 'ਚ ਬੜਾ ਹੋਇਆ ਕਿ ਮਨਾ ਤੂੰ ਚੀਜ਼ਾਂ ਮੰਗਦਾ ਰਹਿੰਦਾ ਆ, ਚੀਜ਼ਾਂ ਮੰਗਦਾ ਰਹਿੰਦਾ ਆ, ਕਿ ਬਾਬਾ ਦੀਪ ਸਿੰਘ ਜੀ ਇੰਨੇ ਮਤਲਬ ਡਾਢੇ ਨੇ, ਇੰਨਾ ਪ੍ਰੇਮ ਕਰਦੇ ਨੇ ਤੇਰੇ ਨਾਲ ਕਿ ਤੂੰ ਜੋ ਮੰਗਦਾ ਆ ਬਾਬਾ ਦੀਪ ਸਿੰਘ ਜੀ ਤੇਰੇ 'ਤੇ ਖੁਸ਼ ਹੋ ਕੇ ਤੈਨੂੰ ਉਹ ਦਾਤ ਦੇ ਦਿੰਦੇ ਨੇ। ਕਹਿੰਦਾ ਮਨ ਵਿੱਚ ਐਸੀ ਮੇਰੇ ਵਲਵਲਾ ਉੱਠਿਆ, ਐਸਾ ਮਨ ਦੇ ਵਿੱਚ ਵਿਚਾਰ ਆਇਆ, ਮਨ ਵਿੱਚ ਬੜਾ ਆਪਣੇ ਆਪ ਨੂੰ ਮੈਂ ਕੋਸਣਾ ਕਿ ਮਨਾ ਤੂੰ ਚੀਜ਼ਾਂ ਦੇ ਮਗਰ ਹੀ ਲੱਗਾ ਰਿਹਾ, ਜਿਹੜਾ ਤੇਰੇ ਨਾਲ ਇੰਨਾ ਪ੍ਰੇਮ ਕਰਦਾ ਆ ਤੂੰ ਉਹਨੂੰ ਤਾਂ ਮੰਗਿਆ ਹੀ ਨਹੀਂ। ਕਹਿੰਦਾ ਮਨ ਵਿੱਚ ਜਦੋਂ ਐਸੇ ਵਿਚਾਰ ਆਉਣੇ ਤੇ ਮੇਰੀ ਅੱਖਾਂ 'ਚੋਂ ਜਲ ਵੀ ਵਹਿਣਾ। ਤੇ ਕਹਿੰਦਾ ਇੱਕ ਦਿਨ ਬੈਠਿਆ ਬੈਠਿਆਂ ਇੱਦਾਂ ਹੀ ਮੈਂ ਬੜਾ ਸੋਚਿਆ, ਬੜਾ ਸੋਚਿਆ, ਬੜੀ ਮਨ ਦੇ ਨਾਲ ਵਿਚਾਰ ਕੀਤੀ, ਬੜੇ ਮਨ ਦੇ ਨਾਲ ਬਹਿਸਿਆ ਮੈਂ, ਤੇ ਆਪਣੇ ਮਨ ਨੂੰ ਕਿਹਾ ਮਨਾ ਇਹਨਾਂ ਚੀਜ਼ਾਂ ਨੇ ਮਿਟ ਜਾਣਾ ਏ, ਇਹਨਾਂ ਨੇ ਸਦਾ ਨਹੀਂ ਰਹਿਣਾ, ਜਿਹੜੀਆਂ ਚੀਜ਼ਾਂ ਤੂੰ ਅੱਜ ਮੰਗਦਾ ਆ ਕੱਲ੍ਹ ਹੋਣ ਨਾ ਹੋਣ ਕੋਈ ਪਤਾ ਨਹੀਂ, ਅਜੇ ਵੀ ਸਮਝ ਜਾ, ਉਹ ਚੀਜ਼ ਮੰਗ ਲੈ ਜਿਹੜੀ ਸਦਾ ਲਈ ਤੇਰੇ ਨਾਲ ਰਹਿਣੀ ਹੈ, ਜਿਹੜੀ ਤੈਨੂੰ ਕਦੇ ਸਾਥ ਨਹੀਂ ਛੱਡੇਗੀ। ਕਹਿੰਦਾ ਕਿ ਮਨ ਨੇ ਅਰਦਾਸ ਕੀਤੀ, ਬਾਬਾ ਦੀਪ ਸਿੰਘ ਜੀ ਕਿਰਪਾ ਕਰੋ, ਪਹਿਲੀ ਦਾਤ ਤੇ ਮੈਨੂੰ ਇਹ ਦਿਓ ਕਿ ਜਿੰਨਾ ਚਿਰ ਮੇਰੀ ਜ਼ਿੰਦਗੀ ਹੈ ਮੇਰੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਕਦੀ ਛੁੱਟੇ ਨਾ, ਮੈਂ ਹਰ ਚੁਪਹਿਰੇ 'ਤੇ ਹਾਜ਼ਰੀ ਭਰਾਂ ਜਿੰਨਾ ਚਿਰ ਮੇਰੀ ਜ਼ਿੰਦਗੀ ਹੈ, ਜਿੰਨਾ ਚਿਰ ਮੈਂ ਅੰਮ੍ਰਿਤਸਰ ਹੋਵਾਂ ਤੇ ਮੈਂ ਬਾਬਾ ਦੀਪ ਸਿੰਘ ਜੀ ਤੁਹਾਡੇ ਦਰ 'ਤੇ ਆਵਾਂ, ਐਸੀ ਕਿਰਪਾ ਕਰੋ। ਕਹਿੰਦਾ ਕਿ ਫਿਰ ਮੈਂ ਕਿਹਾ ਬਾਬਾ ਦੀਪ ਸਿੰਘ ਜੀ ਮੈਨੂੰ ਪੂਰਾ ਭਰੋਸਾ ਏ ਕਿ ਮੈਂ ਜੋ ਤੁਹਾਡੇ ਕੋਲ ਮੰਗਾਂਗਾ ਤੁਸੀਂ ਮੈਨੂੰ ਜ਼ਰੂਰ ਦਿਓਗੇ।
ਦਿੰਦੇ ਵੀ ਆਏ ਹੋ, ਹਰ ਇੱਕ ਚੀਜ਼ ਤੁਸੀਂ ਮੇਰੇ ਘਰ ਮੈਨੂੰ ਖੁਸ਼ੀ ਬਖਸ਼ੀ ਹੈ ਆਪਣੇ ਖਜ਼ਾਨਿਆਂ ਦੇ ਵਿੱਚੋਂ। ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ, ਹੁਣ ਮੈਨੂੰ ਕੋਈ ਦੁਨਿਆਵੀ ਚੀਜ਼ ਨਹੀਂ ਚਾਹੀਦੀ, ਹੁਣ ਮੈਨੂੰ ਕੋਈ ਹੋਰ ਚੀਜ਼ ਨਹੀਂ ਚਾਹੀਦੀ, ਹੋਰ ਵਸਤੂ ਨਹੀਂ ਚਾਹੀਦੀ ਜਿਹੜੀ ਲੋਕ ਮੰਗਦੇ ਨੇ। ਕਹਿੰਦੇ ਕਿ ਜਿਹੜੀ ਅੱਜ ਮੈਂ ਚੀਜ਼ ਮੰਗਣ ਲੱਗਾ ਆ ਨਾ ਬਾਬਾ ਦੀਪ ਸਿੰਘ ਜੀ, ਮੈਨੂੰ ਸੌ ਪਰਸੈਂਟ ਭਰੋਸਾ ਆ ਕਿ ਤੁਸੀਂ ਉਹ ਪੱਕਾ ਮੈਨੂੰ ਦਓਗੇ ਜ਼ਰੂਰ। ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਬੇਨਤੀ ਕਰ ਰਿਹਾ ਆ, ਮੇਰੇ ਲੂੰ ਕੰਡੇ ਖੜ੍ਹੇ ਹੋ ਰਹੇ ਨੇ, ਸਰੀਰ ਮੇਰਾ ਕੰਬ ਰਿਹਾ ਆ, ਅੱਖਾਂ 'ਚੋਂ ਹੰਝੂ ਵਹਿ ਰਹੇ ਨੇ। ਕਹਿੰਦਾ ਦੇਖਣ ਵਾਲਾ ਸੋਚਦਾ ਹੈਗਾ ਪਤਾ ਨਹੀਂ ਕਿਹੜੀ ਸ਼ੈ ਮੰਗ ਰਿਹਾ, ਪਤਾ ਨਹੀਂ ਕਿੰਨਾ ਕੁ ਦੁਖੀ ਆ, ਪਰ ਕਹਿੰਦਾ ਕਿ ਚਾਹੇ ਮੇਰੇ ਕੋਲ ਸਾਰੇ ਸੁੱਖ ਸੁਵਿਧਾ ਸੀ, ਪਰ ਮੈਂ ਅੰਦਰੋਂ ਬਹੁਤ ਦੁਖੀ ਹਾਂ, ਮਨ ਕਰਕੇ ਦੁਖੀ ਹਾਂ, ਕਿਉਂਕਿ ਮੇਰੇ ਮਨ ਦਾ ਵਿਕਾਸ ਨਹੀਂ ਹੋ ਰਿਹਾ। ਮੈਂ ਦੁਨਿਆਵੀ ਚੀਜ਼ਾਂ ਮੰਗਦਾ ਰਿਹਾ, ਪਰ ਮੈਂ ਉਹ ਨਹੀਂ ਮੰਗਿਆ ਜਿਹਨੇ ਸਦਾ ਲਈ ਮੇਰੇ ਨਾਲ ਰਹਿਣਾ। ਕਹਿੰਦਾ ਕਿ ਮੈਂ ਬਾਬਾ ਜੀ ਦੇ ਅੱਗੇ ਅਰਦਾਸ ਕੀਤੀ, ਧੰਨ ਧੰਨ ਮੇਰੇ ਪਿਆਰੇ ਬਾਬਾ ਜੀ, ਬਾਪੂ ਜੀ, ਹੇ ਖੰਡੇ ਵਾਲੇ ਬਾਪੂ, ਕਿਰਪਾ ਕਰੋ ਕਿ ਮੈਂ ਚਾਹੁੰਦਾ ਹਾਂ ਕਿ ਮੈਂ ਤੁਹਾਡੇ ਦਰਸ਼ਨ ਕਰਾਂ। ਜੇ ਤੁਸੀਂ ਮੈਨੂੰ ਉਸ ਲਾਇਕ ਸਮਝਦੇ ਹੋ ਕਿ ਮੈਂ ਤੁਹਾਡੇ ਦਰਸ਼ਨ ਦੇ ਲਾਇਕ ਹਾਂ, ਤੇ ਕਿਰਪਾ ਕਰੋ, ਮੇਰੇ 'ਤੇ ਮਿਹਰ ਕਰੋ ਕਿ ਮੈਂ ਤੁਹਾਡੀ ਦੀਦ ਕਰ ਸਕਾਂ, ਚਾਹੇ ਕੁਝ ਸੈਕਿੰਡ ਦਾ ਝਲਕਾਰਾ ਹੋਵੇ। ਬਾਬਾ ਦੀਪ ਸਿੰਘ ਜੀ, ਮੇਰੇ 'ਤੇ ਕਿਰਪਾ ਕਰੋ, ਮੈਂ ਪਾਪੀ ਹਾਂ, ਮੈਂ ਇੰਨੇ ਜੋਗਾ ਨਹੀਂ ਕਿ ਮੈਂ ਤੁਹਾਡੇ ਦਰਸ਼ਨ ਕਰ ਸਕਾਂ, ਪਰ ਫਿਰ ਵੀ ਬਾਬਾ ਦੀਪ ਸਿੰਘ ਜੀ, ਮੈਂ ਸਦਾ ਲਈ ਆਪਦੇ ਦਰ ਦਾ ਸੇਵਕ ਬਣ ਕੇ ਰਵਾਂਗਾ, ਹਮੇਸ਼ਾ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦਾ ਰਵਾਂਗਾ। ਬਾਬਾ ਜੀ ਕਿਰਪਾ ਕਰੋ, ਦਰਸ਼ਨ ਦੀਦਾਰ ਜ਼ਰੂਰ ਬਖਸ਼ੋ, ਮੈਂ ਦਰਸ਼ਨ ਕਰਨਾ ਚਾਹੁੰਦਾ, ਸਾਰੀਆਂ ਭੁੱਖਾਂ ਮੇਰੀਆਂ ਮਿਟਾ ਦਿਓ। ਬਾਬਾ ਦੀਪ ਸਿੰਘ ਜੀ ਐਸੀ ਕਿਰਪਾ ਕਰੋ, ਐਸਾ ਸਬਰ ਬਖਸ਼ੋ ਮੈਨੂੰ ਕਿ ਮੇਰੀ ਹਰ ਕਿਸੇ ਤਰੀਕੇ ਦੀ ਭੁੱਖ ਮਿਟ ਜਾਵੇ, ਕੋਈ ਭੁੱਖ ਹੀ ਨਾ ਰਵੇ, ਕੋਈ ਚਾਹ ਹੀ ਨਹੀਂ ਰ ਚਾਹ ਹੀ ਨਾ ਰਵੇ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ ਜਾਂ ਇੰਨਾ ਪੈਸਾ ਚਾਹੀਦਾ ਹੈ, ਸਾਰੀਆਂ ਭੁੱਖਾਂ ਮਿਟਾ ਦਿਓ। ਕਹਿੰਦਾ ਕਿ ਐਸੀ ਅਰਦਾਸ ਕੀਤੀ, ਮੈਂ ਚੁਪਹਿਰਾ ਸਾਹਿਬ ਨਿਰੰਤਰ ਹਾਜ਼ਰੀ ਭਰਦਾ ਰਿਹਾ। ਉਹ ਵੀਰ ਦੱਸਦਾ ਹੈ ਕਿ ਬਾਬਾ ਦੀਪ ਸਿੰਘ ਨੇ ਬੜੀ ਕਿਰਪਾ ਕੀਤੀ ਮੇਰੇ ਤੇ, ਮੇਰਾ ਕੋਈ ਵੀ ਨਾਂਗਾ ਨਹੀਂ ਪਿਆ। ਹਰ ਚੁਪਹਿਰਾ ਸਾਹਿਬ ਤੇ ਮੈਂ ਜਾਣਾ, ਉੱਥੇ ਬਾਣੀ ਪੜ੍ਹਨੀ, ਸੇਵਾ ਕਰਨੀ, ਸਿਮਰਨ ਕਰਦੇ ਰਹਿਣਾ, ਹਮੇਸ਼ਾ ਤਾਂਘ ਲੱਗੀ ਰਹਿਣੀ ਕਿ ਬਾਬਾ ਦੀਪ ਸਿੰਘ ਜੀ ਮੈਨੂੰ ਅੱਜ ਵੀ ਦਰਸ਼ਨ ਦੇਣਗੇ, ਅੱਜ ਵੀ ਦੇਣਗੇ। ਕਹਿੰਦਾ ਕਿ ਮਨ ਵਿੱਚ ਕਦੀ ਇਹ ਨਹੀਂ ਹੋਇਆ ਕਿ ਅੱਜ ਮੈਨੂੰ ਦਰਸ਼ਨ ਨਹੀਂ ਦਿੱਤੇ, ਸ਼ਾਇਦ ਬਾਬਾ ਦੀਪ ਸਿੰਘ ਜੀ ਦਰਸ਼ਨ ਦੇਣ ਕਿ ਨਾ ਦੇਣ। ਕਹਿੰਦਾ ਮਨ ਵਿੱਚ ਕਦੀ ਡਾਊਟ ਨਹੀਂ ਆਇਆ, ਸ਼ੰਕਾ ਨਹੀਂ ਆਇਆ, ਭਰੋਸਾ ਸੀ ਕਿ ਬਾਬਾ ਦੀਪ ਸਿੰਘ ਜੀ ਦੋ ਟੁੱਟਣਗੇ, ਜ਼ਰੂਰ ਮੇਰੇ ਤੇ ਕਿਰਪਾ ਕਰਨਗੇ, ਮੈਨੂੰ ਦੀਦਾਰ ਜ਼ਰੂਰ ਦੇਣਗੇ। ਕਿ ਐਦਾਂ ਮੈਂ ਅਰਦਾਸਾਂ ਬੇਨਤੀਆਂ ਕਰਦਾ ਰਿਹਾ, ਸਾਲ ਗੁਜ਼ਰੇ, ਇੱਕ ਸਾਲ ਗੁਜ਼ਰਿਆ, ਦੋ ਸਾਲ ਗੁਜ਼ਰੇ, ਤਿੰਨ ਸਾਲ ਗੁਜ਼ਰੇ, ਚੁਪਹਿਰਾ ਸਾਹਿਬ ਦੀ ਹਾਜ਼ਰੀ ਮੈਂ ਹਰ ਸੰਡੇ ਨੂੰ ਭਰਦਾ। ਬਾਬਾ ਮੀਂਹ ਹੋਵੇ, ਝੱਖੜ ਹੋਵੇ, ਗਰਮੀ ਹੋਵੇ, ਠੰਡ ਹੋਵੇ, ਮੈਂ ਹਰ ਚੁਪਹਿਰਾ ਸਾਹਿਬ ਤੇ ਆਉਣਾ। ਕਹਿੰਦੇ ਲੋਕਡਾਊਨ ਆਉਂਦਾ ਹੈ ਤੇ ਲੋਕਡਾਊਨ ਦੇ ਵਿੱਚ ਵੀ ਮੈਂ ਚੁਪਹਿਰਾ ਸਾਹਿਬ ਕਿਸੇ ਨਾ ਕਿਸੇ ਤਰੀਕੇ ਤੇ ਪਹੁੰਚ ਜਾਂਦਾ ਸੀ, ਕਿਉਂਕਿ ਮੈਨੂੰ ਪਤਾ ਸੀ ਮੇਰੇ ਨਾਲ ਬਾਪੂ ਹੈ ਮੇਰਾ ਖੰਡੇ ਵਾਲਾ, ਉਹ ਮੈਨੂੰ ਲੈ ਕੇ ਜ਼ਰੂਰ ਜਾਏਗਾ ਆਪਣੇ ਦਰ ਤੇ, ਕਿਉਂਕਿ ਅਰਦਾਸ ਕੀਤੀ ਹੈ। ਤੇ ਉਹ ਵੀਰ ਕਹਿੰਦਾ ਸੀ ਮੈਨੂੰ ਐਸੀ ਭਰੋਸਾ ਸੀ ਬਾਬਾ ਦੀਪ ਸਿੰਘ ਤੇ ਕਿ ਬਾਬਾ ਦੀਪ ਸਿੰਘ ਜੀ ਕੋਲੋਂ ਜੋ ਮੈਂ ਮੰਗਾਂਗਾ, ਬਾਬਾ ਦੀਪ ਸਿੰਘ ਜੀ ਉਹ ਪਹਿਲਾਂ ਹੀ ਤਿਆਰ ਹੁੰਦੇ ਨੇ ਮੈਨੂੰ ਦੇਣ ਲਈ ਤੇ ਦਰਸ਼ਨ ਵੀ ਜ਼ਰੂਰ ਦੇਣਗੇ। ਉਹ ਵੀਰ ਕਹਿੰਦਾ ਕਿ ਇੱਦਾਂ ਹੀ ਮੈਂ ਚੁਪਹਿਰਾ ਕੱਟ ਕੇ ਇੱਕ ਦਿਨ ਮੈਂ ਘਰ ਜਾਂਦਾ ਆਪਣੇ।
ਕਿ ਮਨ ਵਿੱਚ ਕਹਿੰਦਾ ਮਨ ਬੜਾ ਸ਼ਾਂਤ, ਜਦੋਂ ਮੈਂ ਚੁਪਹਿਰਾ ਸਾਹਿਬ ਤੋਂ ਆਉਂਦਾ, ਮੈਂ ਹਾਜ਼ਰੀ ਭਰ ਕੇ ਵਾਪਸ ਜਾਂਦਾ ਹੁੰਦਾ ਤੇ ਮਨ ਵਿੱਚ ਬੜਾ ਚਾਅ ਹੋਣਾ ਕਿ ਅੱਜ ਮੈਂ ਬਾਣੀ ਪੜ੍ਹ ਕੇ ਆਇਆ, ਅੱਜ ਮੈਂ ਬਾਬਾ ਜੀ ਦੇ ਦਰ ਤੋਂ ਆਇਆ, ਅੱਜ ਮੈਂ ਸੇਵਾ ਕਰਕੇ ਆਇਆ। ਕਹਿੰਦਾ ਮੈਂ ਸਾਰਾ ਦਿਨ ਸਾਰਾ ਰਾਹ ਜਿੰਨਾ ਚਿਰ ਘਰ ਆਉਂਦਿਆਂ ਮੈਂ ਬਾਣੀ ਪੜ੍ਹਦਿਆਂ ਆਉਣਾ, ਸਿਮਰਨ ਮਤਲਬ ਬਾਬਾ ਦੀਪ ਸਿੰਘ ਜੀ ਦੀਆਂ ਸਿਫਤਾਂ ਕਰਦੇ ਆਉਣਾ। ਕਹਿੰਦਾ ਆਪਣੇ ਮਨ ਚੋਂ ਵਿਚਾਰ ਉੱਠਣੇ, ਉਹ ਮੈਂ ਗਾਈ ਜਾਣੇ। ਬਾਈਕ ਤੇ ਆਉਣਾ ਤੇ ਕਹਿੰਦਾ ਇੱਦਾਂ ਮੈਂ ਗਾਈ ਆਉਂਦਾ ਆ ਤੇ ਮੈਂ ਘਰ ਜਦੋਂ ਜਾਂਦਾ ਆ ਪ੍ਰਸ਼ਾਦਾ ਪਾਣੀ ਛਕਦਾ ਆ ਤੇ ਆਪਣੇ ਪਰਿਵਾਰ ਨਾਲ ਥੋੜ੍ਹਾ ਜਿਹਾ ਸਮਾਂ ਬਤੀਤ ਕਰਦਾ, ਉਹਨਾਂ ਨੂੰ ਮੈਂ ਉੱਥੋਂ ਦੀਆਂ ਗੱਲਾਂ ਸੁਣਾਉਂਦਾ ਕਿ ਇੱਦਾਂ ਅੱਜ ਚੁਪਹਿਰਾ ਸਾਹਿਬ 'ਤੇ ਹੋਇਆ, ਅੱਜ ਇੱਦਾਂ ਸੇਵਾ ਕੀਤੀ, ਇੰਨੀ ਸੰਗਤ ਸੀ, ਅੱਜ ਬੜਾ ਆਨੰਦ ਬਣਿਆ ਉੱਥੇ। ਉਹ ਵੀਰ ਜਿਹੜਾ ਆ ਉਹ ਸੌ ਜਾਂਦਾ ਆ ਤੇ ਜਦੋਂ ਅੱਧੀ ਕੁ ਰਾਤ ਨਿਕਲਦੀ ਹੈ ਵੀਰ ਨੂੰ ਨਾ ਸੁਪਨਾ ਆਉਂਦਾ ਆ। ਸੁਪਨੇ ਦੇ ਵਿੱਚ ਵੀਰ ਕਹਿੰਦਾ ਕਿ ਮੈਨੂੰ ਇੱਕ ਸਿੰਘ ਦੇ ਦਰਸ਼ਨ ਹੁੰਦੇ ਨੇ। ਕਹਿੰਦਾ ਕਿ ਮੈਂ ਮੈਨੂੰ ਨਹੀਂ ਪਤਾ, ਪਰ ਕਹਿੰਦਾ ਕਿ ਮੈਂ ਗੱਲਾਂ ਕਰ ਰਿਹਾ ਹੁੰਦਾ ਆ। ਕਹਿੰਦਾ ਮੈਂ ਅਰਦਾਸ ਕਰ ਰਿਹਾ ਹੁੰਦਾ ਬਾਬਾ ਦੀਪ ਸਿੰਘ ਜੀ ਦੇ, ਜਿੱਦਾਂ ਮੈਂ ਹਮੇਸ਼ਾ ਕਰਦਾ ਕਿ ਬਾਬਾ ਜੀ ਜ਼ਰੂਰ ਦਰਸ਼ਨ ਦੀਦਾਰ ਦਿਓ, ਮੈਨੂੰ ਭਰੋਸਾ ਹੈ ਤੁਹਾਡੇ ਤੇ, ਤੁਸੀਂ ਜ਼ਰੂਰ ਦੀਦਾਰ ਦਿਓਗੇ। ਕਹਿੰਦੇ ਕਿ ਮੈਂ ਦਰਸ਼ਨ ਦੀਦਾਰ ਮੰਗਦਾ ਸੀ ਹਮੇਸ਼ਾ, ਸੁਪਨੇ ਦੇ ਵਿੱਚ ਵੀ ਅਰਦਾਸ ਕਰ ਰਿਹਾ ਹੁੰਦਾ ਆ। ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਤਰੁੱਠਦੇ ਨੇ, ਇੱਕ ਸਿੰਘ ਦੇ ਮੈਨੂੰ ਦਰਸ਼ਨ ਹੁੰਦੇ ਨੇ। ਕਹਿੰਦੇ ਕਿ ਸਿੰਘ ਦੇ ਦਰਸ਼ਨ ਹੁੰਦੇ ਨੇ, ਉਹ ਸਿੰਘ ਨੇ ਜਿਹੜਾ ਨੀਲਾ ਦਸਤਾਰਾ ਸਜਾਇਆ ਹੁੰਦਾ ਆ, ਸਾਰੇ ਸ਼ਸਤਰ ਸਜਾਏ ਹੁੰਦੇ ਨੇ ਤੇ ਜਿਹੜਾ ਕੇਸਰੀ ਚੋਲਾ ਮਤਲਬ ਪਾਇਆ ਪਹਿਨਿਆ ਹੁੰਦਾ ਆ। ਤੇ ਕਹਿੰਦਾ ਕਿ ਮੈਨੂੰ ਐਵੇਂ ਪ੍ਰਤੀਤ ਹੋਇਆ, ਇੰਨਾ ਨੂਰ ਚਿਹਰੇ ਤੇ, ਇੰਨਾ ਨੂਰ, ਕਹਿੰਦਾ ਕਿ ਮੈਨੂੰ ਐਸਾ ਪ੍ਰਤੀਤ ਹੋਇਆ ਕਿ ਸ਼ਾਇਦ ਇਹ ਬਾਬਾ ਦੀਪ ਸਿੰਘ ਜੀ ਨੇ। ਕਹਿੰਦਾ ਮੈਂ ਦੇਖਿਆ ਨਹੀਂ, ਆਪਾਂ ਦੇ ਜਿਹੜੀਆਂ ਸਰੂਪ ਸਾਨੂੰ ਮਿਲਦੇ ਨੇ ਫੋਟੋਆਂ ਵਗੈਰਾ ਉੱਥੇ ਹੀ ਦੇਖੇ ਨੇ। ਕਹਿੰਦਾ ਕਿ ਉਹ ਸਿੰਘ ਜਿਹੜਾ ਵੀ ਸੀ ਇੰਨਾ ਕੁ ਜ਼ਿਆਦਾ ਤੇਜ਼ ਸੀ, ਉਹ ਐਸਾ ਤੇਜ਼ ਮੈਂ ਕਦੀ ਦੇਖਿਆ ਨਹੀਂ ਸੀ ਕਿਸੇ ਚਿਹਰੇ ਤੇ। ਕਹਿੰਦੇ ਕਿ ਮੈਂ ਨਤਮਸਤਕ ਹੁੰਦਾ ਆ, ਫਤਿਹ ਬੁਲਾਉਂਦਾ ਆ ਤੇ ਕਹਿੰਦਾ ਕਿ ਉਸ ਤੋਂ ਇਲਾਵਾ ਜਦੋਂ ਮੈਂ ਚਿਹਰੇ ਵੱਲ ਦੇਖਦਾ ਆ ਫਤਿਹ ਬੁਲਾਉਣ ਤੋਂ ਬਾਅਦ, ਕਹਿੰਦਾ ਕਿ ਮੇਰੇ ਰਸਨਾ ਤੋਂ ਕੋਈ ਸ਼ਬਦ ਅਲਫਾਜ਼ ਨਹੀਂ ਨਿਕਲਦੇ, ਬਸ ਹੰਝੂ ਵਹਿੰਦੇ ਨੇ, ਉਹ ਹੰਝੂ ਵਹਿ ਕੇ ਥੱਲੇ ਡਿੱਗਦੇ ਨੇ, ਬਾਬਾ ਜੀ ਦੇ ਚਰਨਾਂ ਤੇ ਡਿੱਗੀ ਜਾਂਦੇ ਨੇ। ਕਹਿੰਦੇ ਕਿ ਮੈਂ ਕੁਛ ਨਹੀਂ ਬੋਲਦਾ ਤੇ ਆਪਣਾ ਜਿਹੜਾ ਮਸਤਕ ਹੈ ਬਾਬਾ ਜੀ ਦੇ ਚਰਨਾਂ ਤੇ ਰੱਖ ਲੈਂਦਾ ਆ। ਤੇ ਕਹਿੰਦਾ ਕਿ ਬਾਬਾ ਜੀ ਦੇ ਚਰਨਾਂ ਤੇ ਰੱਖਦਾ ਤੇ ਬਾਬਾ ਜੀ ਬੋਲਦੇ ਨੇ। ਕਹਿੰਦਾ ਕਿ ਬਾਬਾ ਜੀ ਕਹਿੰਦੇ ਗੁਰਸਿੱਖਾ ਬੜੀ ਸੇਵਾ ਕਰਦਾ ਹੈ ਤੂੰ, ਬੜੀ ਕਿਰਪਾ ਹੈ ਤੇਰੇ ਤੇ, ਤੇ ਸ਼ਹੀਦ ਸਿੰਘ ਤੇਰੇ ਤੇ ਖੁਸ਼ ਨੇ, ਤੇ ਤੂੰ ਹੁਣ ਅੰਮ੍ਰਿਤ ਛਕ ਲਾ, ਅੰਮ੍ਰਿਤਧਾਰੀ ਬਣ ਜਾ। ਕਹਿੰਦਾ ਕਿ ਮਨ 'ਚ ਵਿਚਾਰ ਆਇਆ ਕਿ ਚੁਪਹਿਰਾ ਸਾਹਿਬ ਦੀ ਹਾਜ਼ਰੀ ਮੈਂ ਇੰਨੇ ਸਮੇਂ ਤੋਂ ਭਰਦਾ, ਮੈਂ ਅਜੇ ਤੱਕ ਅੰਮ੍ਰਿਤਧਾਰੀ ਨਹੀਂ ਹੋਇਆ, ਕਿਉਂ ਨਹੀਂ ਹੋਇਆ? ਕਹਿੰਦਾ ਕਿ ਜਦੋਂ ਇੱਦਾਂ ਮੈਨੂੰ ਕਿਹਾ ਕਿ ਤੇਰੇ ਤੇ ਸ਼ਹੀਦ ਸਿੰਘ ਖੁਸ਼ ਨੇ, ਗੁਰੂ ਸਾਹਿਬ ਖੁਸ਼ ਨੇ, ਅੰਮ੍ਰਿਤ ਛਕ ਲਾ, ਕਹਿੰਦਾ ਕਿ ਉਸੇ ਟਾਈਮ ਮੇਰੀ ਜਾਗ ਖੁੱਲ੍ਹ ਗਈ। ਕਹਿੰਦਾ ਕਿ ਉਸੇ ਟਾਈਮ ਮੈਂ ਆਪਣੇ ਪਰਿਵਾਰ ਨੂੰ ਉਠਾਇਆ ਕਿ ਇੱਦਾਂ ਮੈਨੂੰ ਸੁਪਨਾ ਆਇਆ, ਇੱਦਾਂ ਮੈਨੂੰ ਕਿਸੇ ਨੇ ਸਿੰਘ ਨੇ ਦਰਸ਼ਨ ਦਿੱਤੇ ਆ। ਕਹਿੰਦਾ ਕਿ ਮੇਰਾ ਭਰੋਸਾ ਇਹ ਕਹਿੰਦਾ ਆ, ਮੇਰੀ ਭਾਵਨਾ ਇਹ ਕਹਿੰਦੀ ਆ ਕਿ ਉਹ ਬਾਬਾ ਦੀਪ ਸਿੰਘ ਸੀ ਜਿਨ੍ਹਾਂ ਨੇ ਮੈਨੂੰ ਦਰਸ਼ਨ ਦਿੱਤੇ। ਕਹਿੰਦਾ ਕਿ ਮੈਂ ਫਿਰ ਲੱਭਿਆ ਕਿ ਕਿੱਥੇ ਅੰਮ੍ਰਿਤ ਸੰਚਾਰ ਹੋ ਰਿਹਾ। ਕਹਿੰਦਾ ਇਲਾਕੇ 'ਚ ਕਿਤੇ ਅੰਮ੍ਰਿਤ ਸੰਚਾਰ ਨਹੀਂ ਸੀ ਹੋ ਰਿਹਾ, ਬੁੱਧਵਾਰ ਅਕਾਲ ਤਖਤ ਸਾਹਿਬ ਹੋਣਾ ਸੀ। ਮੈਂ ਵੇਟ ਕੀਤੀ ਬੜੀ ਔਖੀ, ਕਕਾਰ ਲਿਆਂਦੇ, ਫਿਰ ਮੈਂ ਉੱਥੇ ਜਾ ਕੇ ਅੰਮ੍ਰਿਤ ਛਕਦਾ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ। ਤੇ ਮੈਂ ਆਣ ਕੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਫਿਰ ਮੱਥਾ ਟੇਕਦਾ ਤੇ ਮੱਥਾ ਟੇਕਣ ਲੱਗਿਆ ਮੈਂ ਉੱਠਦਾ ਨਹੀਂ ਫਿਰ ਉੱਥੋਂ। ਕਹਿੰਦਾ ਅੱਧਾ ਘੰਟਾ ਮੈਂ ਮੱਥਾ ਹੀ ਟੇਕੀ ਜਾਂਦਾ ਆ ਕਿ ਬਾਬਾ ਦੀਪ ਸਿੰਘ ਜੀ ਤੁਸੀਂ ਧੰਨ ਹੋ, ਧੰਨ ਹੋ, ਜਿਹੜੀ ਚੀਜ਼ ਤੁਹਾਡੇ ਤੋਂ ਮੰਗੀ ਤੁਸੀਂ ਮੈਨੂੰ ਦਿੰਦੇ ਹੋ। ਕਹਿੰਦਾ ਕਿ ਹੁਣ ਤੁਸੀਂ ਮੈਨੂੰ ਦਰਸ਼ਨ ਦੀਦਾਰ ਦਿੱਤੇ, ਮੇਰੀਆਂ ਸਾਰੀਆਂ ਭੁੱਖਾਂ ਮਰ ਗਈਆਂ, ਕੋਈ ਮੇਰੀ ਇੱਛਾ ਰਹਿ ਹੀ ਨਹੀਂ ਗਈ, ਹੁਣ ਮੈਂ ਕੀ ਮੰਗਾਂ, ਹੁਣ ਮੈਨੂੰ ਤੁਸੀਂ ਮਿਲ ਗਏ ਹੋ, ਤੁਹਾਡੇ ਤੋਂ ਅੱਗੇ ਮੈਂ ਹੁਣ ਕੀ ਮੰਗ ਸਕਦਾ ਹਾਂ। ਮੈਨੂੰ ਐਡੀ ਵੱਡੀ ਚੀਜ਼ ਮਿਲ ਗਈ, ਐਡੀ ਵੱਡੀ ਦਾਤ ਮਿਲ ਗਈ, ਹੁਣ ਮੈਨੂੰ ਅੰਮ੍ਰਿਤ ਦੀ ਦਾਤ ਤੁਸੀਂ ਬਖਸ਼ਤੀ। ਤੁਸੀਂ ਆਪ ਕਿਹਾ ਕਿ ਅੰਮ੍ਰਿਤ ਛਕ ਲਾ, ਤੁਸੀਂ ਆਪ ਕਿਹਾ ਕਿ ਤੇਰੇ ਤੇ ਸ਼ਹੀਦ ਸਿੰਘ ਖੁਸ਼ ਨੇ, ਗੁਰੂ ਸਾਹਿਬ ਖੁਸ਼ ਨੇ। ਕਹਿੰਦਾ ਕਿ ਐਸੇ ਬਾਬਾ ਦੀਪ ਸਿੰਘ ਜੀ ਨਿਹਾਲ ਮੈਨੂੰ ਕੀਤਾ, ਐਸੀ ਮੇਰੇ ਤੇ ਕਿਰਪਾ ਕੀਤੀ, ਮੈਂ ਨਹੀਂ ਮੰਨਦਾ ਕਿ ਮੇਰੇ ਤੋਂ ਖੁਸ਼ ਨਸੀਬ ਇਸ ਦੁਨੀਆ ਤੇ ਕੋਈ ਹੋਏਗਾ। ਕਹਿੰਦਾ ਐਸੀ ਸ਼ਰਧਾ ਸੰਗਤ ਜੀ ਉਸ ਵੀਰ ਦੀ। ਸੋ ਸਾਧ ਸੰਗਤ ਜੀ, ਐਸੇ ਸ਼ਹੀਦ ਸਿੰਘ ਹੁੰਦੇ ਨੇ, ਐਦਾਂ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਨੇ, ਹਰ ਇੱਕ ਇੱਛਾ ਨੂੰ ਪੂਰਨ ਕਰਦੇ ਸਮਰੱਥ ਨੇ। ਬਸ ਅਰਦਾਸ ਜਿਹੜੀ ਆ ਪੱਕੀ ਹੋਵੇ, ਉਸ ਵੀਰ ਵਰਗੀ ਹੋਵੇ। ਇਹ ਨਾ ਹੋਵੇ ਕਿ ਪਤਾ ਨਹੀਂ ਝੋਲੀ ਭਰੀ ਜਾਣੀ ਕਿ ਨਹੀਂ ਭਰੀ ਜਾਣੀ। ਉਸ ਵੀਰ ਦੀ ਸੀ ਕਿ ਝੋਲੀ ਭਰੀ ਜਾਏਗੀ, ਹਰ ਇੱਕ ਇੱਛਾ ਬਾਬਾ ਜੀ ਮੇਰੀ ਪੂਰੀ ਕਰਦੇ ਨੇ, ਦੀਦਾਰ ਵੀ ਦੇਣਗੇ। ਤੇ ਇਹ ਨਹੀਂ ਕਿ ਦੋ ਚੁਪਹਿਰੇ ਕੱਟੇ, ਪੰਜ ਕੱਟੇ, ਮੇਰੀ ਤੇ ਅਰਦਾਸ ਨਹੀਂ ਸੁਣੀ ਗਈ। ਉਸ ਵੀਰ ਨੇ ਸਾਰੀ ਉਮਰ ਦੇ ਚੁਪਹਿਰੇ ਸੁੱਖ ਲਏ, ਸਾਰੀ ਉਮਰ ਕਿ ਜਿੰਨਾ ਚਿਰ ਮੇਰੇ ਸਰੀਰ 'ਚ ਸਵਾਸ ਨੇ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ ਮੈਂ ਤੁਹਾਡੇ ਦਰ ਤੇ ਆਵਾਂ ਤੇ ਇੱਥੇ ਆ ਕੇ ਸੇਵਾ ਕਰਾਂ, ਬਾਣੀ ਪੜ੍ਹਾਂ। ਸੋ ਸੰਗਤ ਜੀ, ਐਸੇ ਉਸ ਵੀਰ ਦੀ ਜਿਹੜੀ ਸਾਖੀ ਆ, ਮੈਂ ਜਦੋਂ ਸੁਣਦਾ, ਮੈਂ ਸਰਵਣ ਕੀਤੀ ਆ, ਲੂ ਕੰਡੇ ਖੜੇ ਹੁੰਦੇ ਨੇ ਵੀ ਐਸੇ ਵੀ ਗੁਰਸਿੱਖ ਨੇ ਜਿਹੜੇ ਆਪਾਂ ਸਾਨੂੰ ਕੰਮਾਂ ਤੋਂ ਵਿਹਲ ਨਹੀਂ, ਤੇ ਉਹ ਵੀਰ ਜਿਹੜਾ ਆ ਸਾਰੀ ਉਮਰ ਦੇ ਚੁਪਹਿਰੇ ਸੁੱਖ ਲਏ। ਸੋ ਸਾਧ ਸੰਗਤ ਜੀ, ਐਸੀਆਂ ਸਾਖੀਆਂ ਸੁਣ ਕੇ ਮਨ ਦੇ ਅੰਦਰ ਚਾਅ ਪੈਦਾ ਹੁੰਦਾ ਆ। ਜੇ ਸਾਖੀਆਂ ਸੁਣ ਕੇ ਅਸੀਂ ਫੇਰ ਉਹੀ ਕੰਮ ਕਰਨੇ ਸ਼ੁਰੂ ਕਰ ਦਿੱਤੇ, ਬਾਣੀ ਨਾ ਪੜ੍ਹੀ, ਅੰਮ੍ਰਿਤ ਵੇਲਾ ਨਾ ਸਾਂਭਿਆ, ਫਿਰ ਸਾਖੀਆਂ ਸੁਣਨ ਦਾ ਕੋਈ ਫਾਇਦਾ ਨਹੀਂ। ਸਾਧ ਸੰਗਤ ਜੀ, ਐਸੀਆਂ ਬਾ ਸਾਖੀਆਂ ਸੁਣ ਕੇ ਮਨ ਦੇ ਅੰਦਰ ਚਾਅ ਪੈਦਾ ਹੋਣਾ ਚਾਹੀਦਾ ਆ ਵੀ ਅਸੀਂ ਵੀ ਬਾਬਾ ਦੀਪ ਸਿੰਘ ਜੀ ਕੋਲੋਂ ਕੀ ਮੰਗਣਾ ਆ। ਸਾਨੂੰ ਸੋਝੀ ਆ ਜਾਣੀ ਚਾਹੀਦੀ ਹੈ ਕਿ ਸਾਡੀ ਭੁੱਖ ਕਦੀ ਮਿਟਣੀ ਨਹੀਂ। ਜੇ ਅਸੀਂ ਇੱਕ ਇੱਛਾ ਸਾਡੀ ਪੂਰੀ ਹੋ ਜਾਂਦੀ, ਅਗਲੀ ਤਿਆਰ ਹੋ ਜਾਂਦੀ ਉਸੇ ਵੇਲੇ, ਦੂਜੀ ਪੂਰੀ ਹੋ ਗਈ, ਤੀਜੀ ਤਿਆਰ ਹੋ ਗਈ। ਸੋ ਸਾਧ ਸੰਗਤ ਜੀ, ਇੱਛਾਵਾਂ ਕਦੀ ਪੂਰੀਆਂ ਨਹੀਂ ਹੁੰਦੀਆਂ।
ਸੋ ਜੇ ਆਪਾਂ ਚਾਹੁੰਦੇ ਆ ਕਿ ਸਾਨੂੰ ਸਬਰ ਮਿਲ ਜੇ, ਸੰਤੋਖ ਮਿਲ ਜੇ, ਫਿਰ ਜੋ ਉਸ ਵੀਰ ਨੇ ਮੰਗਿਆ ਉਸ ਚੀਜ਼ ਦੀ ਮੰਗ ਕਰ ਲਓ ਗੁਰੂ ਸਾਹਿਬ ਤੋਂ। ਸੋ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਆਓ ਪਿਆਰ ਦੇ ਨਾਲ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਮ ਨੂੰ ਜਪੀਏ ਜੀ। ਸਾਰੇ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।